Jagraon ਨੇੜੇ ਪਿੰਡ ਬੱਸੀਆਂ ਦੇ Tim Uppal Edmonton Mill Woods ਤੋਂ ਲਗਾਤਾਰ ਚੌਥੀ ਵਾਰ ਸੰਸਦ ਮੈਂਬਰ ਚੁਣੇ ਗਏ ਨੇ। ਉਹਨਾਂ ਦੀ ਇਸ ਪ੍ਰਾਪਤੀ ਨੂੰ ਲੈ ਕੇ ਇਲਾਕੇ ਭਰ ਦੇ ਵਿੱਚ ਖੁਸ਼ੀ ਦਾ ਮਾਹੌਲ ਬਣਿਆ ਹੋਇਆ ਹੈ। ਟਿਮ ਉੱਪਲ ਦੇ ਪਰਿਵਾਰਕ ਮੈਂਬਰ ਵਿਦੇਸ਼ ਹੋਣ ਕਾਰਨ ਉਹਨਾਂ ਦੇ ਪਿੰਡ ਬੱਸੀਆਂ ਸਥਿਤ ਉੱਪਲ ਨਿਵਾਸ 'ਚ ਜਿਹੜਾ ਇਸ ਸਮੇਂ ਜਸ਼ਨ ਹੁੰਦਾ ਹੋਇਆ ਦਿਖਾਈ ਦੇ ਰਿਹਾ ਹੈ, ਪਰੰਤੂ ਉਹਨਾਂ ਦੇ ਨਾਨਕਿਆਂ ਦੇ ਚਿਹਰੇ ਖਿੜੇ ਹੋਏ ਦਿਖਾਈ ਦਿੰਦੇ ਨੇ। ਟਿਮ ਦੀ ਜਿੱਤ ਦੀ ਖੁਸ਼ੀ ਦਾ ਜਸ਼ਨ ਮਨਾਉਂਦਿਆਂ ਉਹਨਾਂ ਦੇ ਨਾਨਕਾ ਪਿੰਡ ਬੁਰਜ ਹਰੀ ਸਿੰਘ ਵਿੱਚ ਅੱਜ ਖੂਬ ਰੌਣਕਾਂ ਦੇਖਣ ਨੂੰ ਮਿਲੀਆਂ। ਇਸ ਮੌਕੇ ਟਿਮ ਦੇ ਨਾਨਕਿਆਂ ਵੱਲੋਂ ਲੱਡੂ ਵੰਡ ਕੇ ਖੁਸ਼ੀ ਮਨਾਈ ਗਈ।
ਤੁਹਾਡਾ?
ਅਵਤਾਰ ਸਿੰਘ ਗਿੱਲ, ਪਿੰਡ ਬੁਰਜ ਹਰੀ ਸਿੰਘ।
ਤੁਹਾਡੇ ਕੀ ਲੱਗਦਾ ਟਾਈਮ ਆਪਣਾ?
ਭਾਣਜਾ ਵਾ ਮੇਰੇ, ਸਕਾ ਭਾਣਜਾ।
ਅੱਜ ਕੈਨੇਡਾ ਦੇ ਵਿੱਚ ਫਿਰ ਤੋਂ ਐਮਪੀ ਚੁਣੇ ਗਏ ਆ, ਕਿਵੇਂ ਦਾ ਫੀਲ ਹੁੰਦਾ ਤੁਹਾਨੂੰ?
ਬਹੁਤ ਵਧੀਆ, ਬਹੁਤ ਖੁਸ਼ੀ ਹੈ, ਸਾਰੇ ਪਿੰਡ ਨੂੰ ਹੀ ਖੁਸ਼ੀ ਹੈ।
ਤੇ ਕਿੰਨਵੀਂ ਵਾਰ ਬਣੇ ਨੇ ਐਮਪੀ?
ਚੌਥੀ ਵਾਰ ਬਣੇ।
ਤੁਹਾਡੀਆਂ ਕੋਈ ਉਹਨਾਂ ਨਾਲ ਪੁਰਾਣੀਆਂ ਸਾਂਝਾਂ ਵੀ ਹੋਣਗੀਆਂ?
ਸਾਂਝਾਂ ਤਾਂ ਇੱਥੇ ਨਾਨਕੀ ਰਹਿੰਦੇ ਸੀ ਆ ਕੇ, ਇੱਥੇ ਹੀ ਖੇਡਦੇ ਸੀ, ਸਾਰਾ ਕੁਝ ਇੱਥੇ ਹੀ। ਪਿੰਡ ਬੱਸੀਆਂ ਤਾਂ ਬੰਦ ਆ ਘਰ।
ਠੀਕ ਹੈ। ਕਿੰਨਾ ਕੁ ਟਾਈਮ ਰਹੇ ਜੀ ਉਹ ਤੁਹਾਡੇ ਕੋਲ?
ਛੋਟੇ ਹੁੰਦੇ ਤਾਂ ਬਹੁਤ ਆਉਂਦਾ ਸੀ, ਹਰੇਕ ਗਰਮੀਆਂ 'ਚ ਆ ਜਾਂਦੇ ਸੀ। ਹੁਣ ਵੀ ਪਿਛਲੇ ਸਿਆਲਾਂ 'ਚ ਵੀ ਆਇਆ ਸੀ।
ਠੀਕ ਹੈ। ਤੁਹਾਡੇ ਕੋਲ ਹੀ ਰਹਿੰਦੇ ਆ ਜਦੋਂ ਆਉਂਦੇ?
ਆ ਇੱਥੇ ਰਹਿੰਦਾ।
ਕੋਈ ਬਚਪਨ ਦੀ ਯਾਦ ਤੁਹਾਡੇ ਨਾਲ ਸਾਂਝੀ ਹੈਗੀ ਉਹਨਾਂ?
ਬਚਪਨ ਤਾਂ ਯਾਦਾਂ ਹੁੰਦੀਆਂ ਹੀ ਆ ਬਹੁਤ। ਛੋਟਾ ਸੀ, ਚੱਕੀ ਫਿਰਦੇ ਕਢਾਉਂਦੇ ਰਹੇ ਆ।
ਤੇ ਅੱਜ ਐਡੇ ਵੱਡੇ ਮੁਕਾਮ ਤੇ ਪਹੁੰਚ ਗਿਆ, ਤੁਹਾਨੂੰ ਕਿੱਦਾਂ ਦਾ ਲੱਗਦਾ?
ਬਹੁਤ ਵਧੀਆ, ਖੁਸ਼ੀ ਹੈ ਸਾਨੂੰ। ਪਾਰਟੀ ਲੀਡਰ ਵੀ ਉਹ ਕੰਜ਼ਰਵੇਟਿਵ ਪਾਰਟੀ ਦਾ।
ਠੀਕ ਹੈ।
ਮਾਂ ਤੇ ਮਾਮੇ 'ਚ ਕੋਈ ਫਰਕ ਨਹੀਂ ਹੁੰਦਾ, ਇੱਕੋ ਹੀ ਬਲੱਡ ਹੁੰਦਾ ਨਾ। ਇਸੇ ਕਰਕੇ ਮਾਮੇ ਨੂੰ ਜ਼ਿਆਦਾ ਪਿਆਰ ਆ। ਮੰਮੀ ਜਿੰਨਾ, ਉਹਦੀ ਮੰਮੀ ਜਿੰਨਾ ਹੀ ਪਿਆਰ ਆ। ਓਕੇ ਬੇਟੇ।
ਤੇ ਕੈਨੇਡਾ ਜਾਓਗੇ ਵਧਾਈਆਂ ਦੇਣ ਵਾਸਤੇ?
ਆ ਜਾਣਾ, 10 ਜੂਨ ਨੂੰ ਜਾਣਾ।
ਠੀਕ ਹੈ ਜੀ। ਤੇ ਅੱਜ ਘਰ ਦੇ ਵਿੱਚ ਪੂਰੀਆਂ ਖੁਸ਼ੀਆਂ ਜੀ?
ਹਾਂਜੀ ਹਾਂ, ਬਹੁਤ ਖੁਸ਼ੀ ਹੈ।
ਕੀ ਨਾਂ ਤੁਹਾਡਾ?
ਗਗਨਦੀਪ ਸਿੰਘ।
ਤੇ ਕੀ ਲੱਗਦਾ ਤੁਸੀਂ ਟਾਈਮ ਪਰ?
ਮੈਂ ਪਿੰਡ ਬੁਰਜ ਹਰੀ ਸਿੰਘ ਤੋਂ ਕਲੱਬ ਦਾ ਪ੍ਰਧਾਨ। ਅੱਜ ਸਾਡੇ ਪਿੰਡ ਬੁਰਜ ਹਰੀ ਸਿੰਘ ਨੂੰ ਸਰਪੰਚ ਸਾਹਿਬ ਅਵਤਾਰ ਸਿੰਘ ਜੀ ਤੇ ਸਮੁੱਚੇ ਪਿੰਡ ਨੂੰ ਇੰਨਾ ਕੁ ਮਾਣ ਆ, ਜੋ ਅਵਤਾਰ ਸਿੰਘ ਜੀ ਆਪਦੇ ਪੂਰਨਿਆਂ ਤੇ ਉਹਨਾਂ ਦੇ ਭਾਣਜਾ ਜੀ ਨੇ ਚਾਰ ਵਾਰੀ ਜਿੱਤ ਕੇ ਐਮਪੀ, ਉਹ ਵੀ ਹੋਰ ਵੀ ਮਾਣ ਹੋ ਜਾਂਦਾ। ਜਦੋਂ ਬਜ਼ੁਰਗਾਂ ਦੇ ਪੂਰਨਿਆਂ ਤੇ ਆਪਣੇ ਬੱਚੇ ਚੱਲਦੇ ਨੇ ਨਾ, ਉਦੋਂ ਬਹੁਤ ਵੱਡਾ ਮਾਣ ਹੁੰਦਾ ਵਾ, ਕਿਉਂਕਿ ਸਰਪੰਚ ਸਾਹਿਬ ਦੇ ਆਪ ਬੇਟੇ ਉੱਧਰ ਕੈਨੇਡਾ 'ਚ ਨੇ ਦੋਨੇ। ਇਹ ਸਾਡੇ ਭਾਣਜਾ ਜੀ, ਸਾਡਾ ਬ੍ਰਦਰ ਆ ਜਿਹੜਾ ਸਰਪੰਚ ਸਾਹਿਬ ਦੇ ਭਾਣਜਾ, ਉਹਨਾਂ ਨੇ ਸਰਪੰਚ ਸਾਹਿਬ ਦੀ ਲੀਹ ਪਾਈ ਹੋਈ ਨੂੰ ਅੱਗੇ ਤੋਰਿਆ, ਤਾਂ ਕਿ ਸਾਡੇ ਪਿੰਡ ਨੂੰ ਵੀ ਬਹੁਤ ਮਾਣ ਆ, ਸਮੁੱਚੇ ਕਲੱਬ ਨੂੰ ਵੀ ਬਹੁਤ ਮਾਣ ਹੈ ਤੇ।
ਜਦੋਂ ਕਿਤੇ ਇੰਡੀਆ ਆਉਂਦੇ ਹੋ, ਤੁਹਾਡਾ ਮੇਲ ਹੋਇਆ ਉਹਨਾਂ ਨਾਲ?
ਹਾਂਜੀ, ਇੱਥੇ ਜਦੋਂ ਘਰ ਆਉਂਦੇ ਆ ਸਰਪੰਚ ਸਾਹਿਬ ਕੋਲੇ, ਉਦੋਂ ਅਕਸਰ ਅਸੀਂ ਕਲੱਬ ਵਾਲੇ ਵੀ ਆ ਜਾਂਦੇ ਆ ਤੇ ਪਿੰਡ ਵਾਸੀ ਵੀ ਬਹੁਤ ਯਾਦਾਂ ਨੇ ਇਹਨਾਂ ਦੀਆਂ ਉਹਨਾਂ ਦੇ ਨਾਲ। ਤੇ ਉੱਦਾਂ ਜਦੋਂ ਆਪਣੇ ਏਰੀਏ 'ਚ ਵੀ ਮਿਲਦੇ ਆ, ਉਹ ਪਿੰਡ ਦੇ ਭਾਣਜਾ ਹੋਣ ਕਰਕੇ ਬਹੁਤ ਮਾਣ ਦਿੰਦੇ ਆ ਸਾਰੇ ਪਿੰਡ ਨੂੰ, ਸਾਡੇ ਬੁਰਜ ਹਰੀ ਸਿੰਘ ਨੂੰ ਪੂਰਾ ਮਾਣ ਦਿੰਦੇ ਆ। ਸਮੁੱਚਾ ਜਿੰਨਾ ਸਰਪੰਚ ਸਾਹਿਬ ਨੂੰ ਦਿੰਦੇ ਆ, ਉਨਾ ਹੀ ਪਿੰਡ ਵਾਸੀਆਂ ਨੂੰ ਮਾਣ ਦਿੰਦੇ ਆ ਸਾਰਿਆਂ ਨੂੰ।
ਤੇ ਅੱਜ ਕਿਵੇਂ ਦਾ ਤੁਹਾਨੂੰ ਮਾਣ ਮਹਿਸੂਸ ਹੁੰਦਾ?
ਬਹੁਤ ਵਧੀਆ ਲੱਗ ਰਿਹਾ ਜੀ, ਜਦੋਂ ਇਹੋ ਜਿਹੇ ਚਾਰ ਵਾਰੀ ਐਮਪੀ ਸਾਡੇ ਬਣ ਗਏ ਨੇ। ਜਦੋਂ ਆਪਣਾ ਕੋਈ ਕਲੋਜ਼ ਦਾ ਬਣਦਾ ਵਾ ਪਿੰਡ ਵਾਸੀ ਦਾ ਭਾਣਜਾ, ਸਾਡਾ ਸਰਪੰਚ ਸਾਹਿਬ ਬਹੁਤ ਚਿਰ ਦੇ ਸੇਵਾ ਕਰਦੇ ਨੇ। ਇਹਨਾਂ ਦੀ ਲਾਇਆ ਹਾ ਬੂਟਾ ਹੋਰ ਵੀ ਜਦੋਂ ਵੱਡਾ ਹੋ ਗਿਆ, ਉਦੋਂ ਜਾ ਕੇ ਕੈਨੇਡਾ 'ਚ ਇਦੋਂ ਵੱਧ ਜਾ ਕੇ ਛਾਂ ਦਿੱਤੀ ਆ ਜੀ ਉਹਨਾਂ ਨੇ, ਸਰਪੰਚ ਸਾਹਿਬ ਤੋਂ ਵੀ ਵੱਧ ਪਲੰਘਾਂ 'ਚ ਪੱਟੀਆਂ ਨੇ। ਉਹ ਬਜ਼ੁਰਗਾਂ ਨੂੰ ਇਹੀ ਚੀਜ਼ ਦਾ ਮਾਣ ਹੁੰਦਾ ਗਾ।